ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਦੇ ਪਿਛਲੇ ਅਧਿਆਏ ਦੇ ਵਿੱਚ ਅਸੀਂ ਸਰਵਣ ਕੀਤਾ ਸੀ ਕਿ ਕਿਵੇਂ ਗੁਰੂ ਹਰ ਰਾਏ ਸਾਹਿਬ ਜੀ ਨੇ ਔਰੰਗਜ਼ੇਬ ਦੇ ਭਰਾ ਅਤੇ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਦੀ ਮਦਦ ਕੀਤੀ, ਉਸ ਨੂੰ ਬਿਆਸ ਪਾਰ ਕਰਵਾ ਕੇ ਲਾਹੌਰ ਵੱਲ ਭੇਜ ਦਿੱਤਾ ਤੇ ਉਧਰ ਗੁਰੂ ਘਰ ਦੇ ਵਿਰੋਧੀਆਂ, ਜਿਨ੍ਹਾਂ ਵਿੱਚ ਗੁਰੂ ਹਰ ਰਾਏ ਸਾਹਿਬ ਜੀ ਦਾ ਵੱਡਾ ਭਰਾ ਧੀਰਮੱਲ ਵੀ ਸ਼ਾਮਲ ਸੀ, ਉਹਨਾਂ ਨੇ ਚਿੱਠੀਆਂ ਲਿਖੀਆਂ ਔਰੰਗਜ਼ੇਬ ਨੂੰ ਕਿ ਜੇਕਰ ਗੁਰੂ ਹਰ ਰਾਏ ਜੀ ਮਦਦ ਨਾ ਕਰਦੇ ਤਾਂ ਦਾਰਾ ਸ਼ਿਕੋਹ ਪਕੜਿਆ ਜਾ ਚੁੱਕਾ ਹੁੰਦਾ ਜਾਂ ਹੁਣ ਨੂੰ ਖਤਮ ਕੀਤਾ ਜਾ ਚੁੱਕਾ ਹੁੰਦਾ। ਸੋ ਮੁੱਖ ਦੋਸ਼ੀ ਦੇ ਤੌਰ ਦੇ ਉੱਤੇ ਇਲਜ਼ਾਮ ਲਗਾਏ ਗਏ ਤੇ ਔਰੰਗਜ਼ੇਬ ਨੇ ਉਸ ਸਮੇਂ ਫਿਰ ਚਿੱਠੀ ਭੇਜ ਕੇ ਗੁਰੂ ਹਰ ਰਾਏ ਸਾਹਿਬ ਜੀ ਨੂੰ ਆਪਣੇ ਦਰਬਾਰ ਦੇ ਵਿੱਚ ਹਾਜ਼ਰ ਹੋਣ ਵਾਸਤੇ ਕਿਹਾ ਹੈ। ਗੁਰੂ ਹਰ ਰਾਏ ਸਾਹਿਬ ਜੀ ਨੇ ਉਸ ਤੇ ਆਏ ਹੋਏ ਇਲਚੀ ਨੂੰ ਜਿਹੜਾ ਸੁਨੇਹਾ ਦਿੱਤਾ ਏ, ਉਹ ਕਹਿਣ ਲੱਗੇ ਕਿ ਜਾ ਕੇ ਔਰੰਗਜ਼ੇਬ ਨੂੰ ਦੱਸ ਦਿਓ ਕਿ ਅਸੀਂ ਨਾ ਤੇ ਉਸ ਦਾ ਕੋਈ ਟੈਕਸ ਦੇਣਾ ਏ ਤੇ ਨਾ ਹੀ ਉਸ ਦਾ ਕੋਈ ਇਲਾਕਾ ਸਾਡੇ ਅਧੀਨ ਹੈ ਤੇ ਨਾ ਹੀ ਸਾਡੀ ਤੇ ਉਸ ਦੇ ਆਪਸੀ ਸਬੰਧ ਮੁਰਸ਼ਦ ਅਤੇ ਚੇਲਾ ਵਾਲੇ ਹਨ। ਸੋ ਗੁਰੂ ਹਰ ਰਾਏ ਸਾਹਿਬ ਜੀ ਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਹਾਜ਼ਰ ਨਾ ਹੋਣ ਦਾ ਫੈਸਲਾ ਲਿਆ, ਪਰ ਕੁਝ ਮੋਹਰੀ ਸਿੱਖਾਂ ਦੇ ਨਾਲ ਸਲਾਹ ਹੋਈ ਏ। ਮੋਹਰੀ ਸਿੱਖਾਂ ਨੇ ਉਸ ਵੇਲੇ ਬੇਨਤੀ ਕੀਤੀ ਏ, ਪਾਤਸ਼ਾਹ, ਸਾਨੂੰ ਆਪਣਾ ਪੱਖ ਜ਼ਰੂਰ ਰੱਖਣਾ ਚਾਹੀਦਾ ਏ, ਤੁਸੀਂ ਬੇਸ਼ੱਕ ਨਾ ਜਾਵੋ, ਪਰ ਆਪਣਾ ਕੋਈ ਨਾ ਕੋਈ ਉਸ ਦੇ ਦਰਬਾਰ ਦੇ ਵਿੱਚ ਜ਼ਰੂਰ ਭੇਜਣਾ ਚਾਹੀਦਾ ਹੈ। ਸੋ ਫੈਸਲਾ ਹੋਇਆ, ਗੁਰੂ ਹਰ ਰਾਏ ਸਾਹਿਬ ਜੀ ਨੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਨੂੰ, ਜਿਸ ਨੂੰ ਉਹ ਪਿਆਰ ਦੇ ਨਾਲ ਕਰਤਾ ਪੁਰਖ ਵੀ ਕਹਿ ਕੇ ਸੰਬੋਧਨ ਕਰਿਆ ਕਰਦੇ ਸਨ, ਫੈਸਲਾ ਹੋਇਆ ਬਾਬਾ ਰਾਮ ਰਾਏ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾਵੇਗਾ ਤੇ ਜਾ ਕੇ ਆਪਣੇ ਗੁਰੂ ਘਰ ਦਾ ਪੱਖ ਰੱਖੇਗਾ। ਸੋ ਬਾਬਾ ਰਾਮ ਰਾਏ ਨੂੰ ਭੇਜਣ ਦੀ ਤਿਆਰੀ ਕਰਵਾਈ ਗਈ। ਪਾਤਸ਼ਾਹ ਜੀ ਨੇ ਆਪਣਾ ਇੱਕ ਰੁਮਾਲ ਬਾਬਾ ਰਾਮ ਰਾਏ ਨੂੰ ਦਿੱਤਾ ਏ ਤੇ ਨਾਲ ਹੀ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਦਿਆਂ ਹੋਇਆਂ ਕਿਹਾ ਏ ਕਿ ਔਰੰਗਜ਼ੇਬ ਦੇ ਦਰਬਾਰ ਵਿੱਚ ਜਾ ਕੇ ਸੱਚ ਬੋਲਣਾ, ਕਿਸੇ ਪ੍ਰਕਾਰ ਵੀ ਡਰਨਾ ਜਾਂ ਝਕਣਾ ਨਹੀਂ, ਕਿਸੇ ਦਬਾਅ ਵਿੱਚ ਆ ਕੇ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਕਰਨੀ। ਤੁਹਾਡੇ ਨਾਲ ਅਸੀਂ ਹਮੇਸ਼ਾ ਅੰਗ ਸੰਗ ਰਹਾਂਗੇ। ਜੋ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ, ਉਹ ਕਾਇਮ ਰੱਖਣੀ ਤੇ ਹਰ ਪੱਖ ਨੂੰ ਨਿਡਰ ਹੋ ਕੇ, ਸੱਚ ਹੋ ਕੇ ਰੱਖਣਾ ਹੈ। ਸੋ ਬਾਬਾ ਰਾਮ ਰਾਏ ਜੀ ਨੂੰ ਜਦੋਂ ਗੁਰੂ ਦਰਬਾਰ ਵੱਲ ਭੇਜਿਆ ਤਾਂ ਇੱਕ ਗੱਲ ਹੋਰ ਪਾਤਸ਼ਾਹ ਜੀ ਨੇ ਰਾਮ ਰਾਏ ਨੂੰ ਕਹੀ, ਕਹਿੰਦੇ ਜਿੱਥੇ ਤੁਹਾਡਾ ਟਿਕਾਣਾ ਬਣਾਇਆ ਜਾਵੇ ਰਹਿਣ ਦਾ ਉੱਥੇ, ਤਾਂ ਉੱਥੇ ਤੁਸੀਂ ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲੈਣਾ ਹੈ ਤੇ ਉਹਦੇ ਵਿੱਚੋਂ ਜਦੋਂ ਵੀ ਔਰੰਗਜ਼ੇਬ ਦੇ ਦਰਬਾਰ ਵਿੱਚ ਜਾਣਾ ਹੈ, ਉਹਦੇ ਵਿੱਚੋਂ ਹੁਕਮਨਾਮਾ ਲੈ ਕੇ ਜਾਣਾ ਹੈ, ਅਸੀਂ ਹਮੇਸ਼ਾ ਤੁਹਾਡੇ ਅੰਗ ਸੰਗ ਰਹਾਂਗੇ। ਤਾਂ ਗੁਰੂ ਸਾਹਿਬ ਨੇ ਜਦੋਂ ਭੇਜਿਆ, ਜਿਹੜੇ ਬਚਨ ਕੀਤੇ ਉਸ ਸਮੇਂ, ਜਿਹੜੇ ਉਸ ਸਮੇਂ ਦੇ ਲਿਖਾਰੀ ਆ, ਉਹਨਾਂ ਨੇ ਲਿਖਿਆ, ਕਹਿਣ ਲੱਗੇ, ਸੁਣੋ ਪੁੱਤਰ, ਮੈਂ ਬਚਨ ਜੋ ਕਹੂੰ, ਤੁਮਰੇ ਸੰਗ ਸਦਾ ਮੈਂ ਰਹੂੰ, ਦਿੱਲੀ ਪਤ ਸੋ ਜਾਏ ਤੁਮ ਮਿਲੋ, ਕਛੁ ਸੰਕਾ ਭੈ ਨਹੀਂ ਮਨ ਮੈਂ ਗਿਲੋ। ਤੁਮਰਾ ਬਚਨ ਸਫਲ ਸਭ ਹੋਏ, ਤੁਮ ਸਮਾਨ ਬਲੀ ਨਹੀਂ ਕੋਏ, ਜੋ ਪੁੱਛੈ ਸੋ ਸਤ ਕਰ ਦੀਜੈ, ਕਛੂ ਕਰਾਮਾਤ ਪ੍ਰਗਟ ਨਹੀਂ ਕੀਜੈ। ਭਾਵ ਕਿ ਕਿਸੇ ਵੀ ਤਰ੍ਹਾਂ ਦੀ ਉੱਥੇ ਕਰਾਮਾਤ ਨਹੀਂ ਵਿਖਾਉਣੀ, ਸਾਰੀ ਗੱਲ ਸੋਚ ਸਮਝ ਕੇ ਉਸ ਦਾ ਜਵਾਬ ਦੇਣਾ ਹੈ। ਤਾਂ ਬਾਬਾ ਰਾਮ ਰਾਏ ਨੇ ਜਾ ਕੇ ਮਜਨੂ ਕੇ ਟੀਲੇ ਨਿਵਾਸ ਕੀਤਾ ਹੈ, ਜਿੱਥੇ ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਨੂੰ ਇੱਕ ਜ਼ਹਿਰ ਨਾਲ ਭਰੀ ਹੋਈ ਪੁਸ਼ਾਕ ਭੇਜੀ ਹੈ, ਜਿਸ ਨੂੰ ਪਹਿਨਦਿਆਂ ਹੀ ਕਿਸੇ ਵੀ ਇਨਸਾਨ ਦੀ ਮੌਤ ਹੋ ਸਕਦੀ ਸੀ। ਬਾਬਾ ਰਾਮ ਰਾਏ ਨੂੰ ਜਦੋਂ ਉਹ ਪੁਸ਼ਾਕ ਭੇਜੀ, ਬਾਬਾ ਰਾਮ ਰਾਏ ਨੇ ਪੁਸ਼ਾਕ ਪਹਿਨੀ, ਪਰ ਬਾਬਾ ਰਾਮ ਰਾਏ ਜੀ ਨੂੰ ਕੁਛ ਵੀ ਨਹੀਂ ਹੋਇਆ, ਉਹ ਉਸੇ ਤਰ੍ਹਾਂ ਹੀ ਵਿਚਰਦੇ ਰਹੇ। ਤਾਂ ਔਰੰਗਜ਼ੇਬ ਬੜਾ ਹੈਰਾਨ ਹੋਇਆ ਕਿ ਇਹ ਪੁਸ਼ਾਕ ਕਿਸੇ ਆਮ ਬੰਦੇ ਨੂੰ ਪਹੁੰਚਾ ਦਿੱਤੀ ਜਾਵੇ, ਕਿਸੇ ਆਮ ਬੰਦੇ ਨੂੰ ਪਵਾ ਦਿੱਤੀ ਜਾਵੇ ਤਾਂ ਉਸ ਦੀ ਤੁਰੰਤ ਮੌਤ ਹੋ ਜਾਂਦੀ ਹੈ, ਪਰ ਬਾਬਾ ਰਾਮ ਰਾਏ ਜੀ ਨੂੰ ਤੇ ਹੋਇਆ ਹੀ ਕੁਛ ਨਹੀਂ। ਉਸ ਤੋਂ ਬਾਅਦ ਔਰੰਗਜ਼ੇਬ ਨੇ ਜਦੋਂ ਆਪਣੇ ਦਰਬਾਰ ਦੇ ਵਿੱਚ ਸੱਦਿਆ, ਬਹੁਤ ਸਾਰੇ ਸਵਾਲਾਂ ਦੇ ਜਵਾਬ ਹੋਏ, ਤਾਂ ਬਾਬਾ ਰਾਮ ਰਾਏ ਜੀ ਨੇ ਸਾਰੇ ਹੀ ਸਵਾਲਾਂ ਦੇ ਜਵਾਬ ਬਹੁਤ ਤਸੱਲੀ ਬਖਸ਼ ਦੇਣੇ ਸ਼ੁਰੂ ਕੀਤੇ ਨੇ। ਔਰੰਗਜ਼ੇਬ ਨੇ ਪੁੱਛਿਆ, ਕੋਈ ਕਰਾਮਾਤ ਕੋਲ ਹੈ? ਤਾਂ ਬਾਬਾ ਰਾਮ ਰਾਏ ਜੀ ਨੇ ਜਾਦੂਗਰਾਂ ਵਾਂਗ ਕਰਾਮਾਤਾਂ ਦੇ ਖੇਲ ਦਿਖਾਉਣੇ ਸ਼ੁਰੂ ਕਰ ਦਿੱਤੇ। ਇਤਿਹਾਸਕਾਰਾਂ ਦੇ ਮੁਤਾਬਕ 72 ਤਰ੍ਹਾਂ ਦੀਆਂ ਕਰਾਮਾਤਾਂ ਬਾਬਾ ਰਾਮ ਰਾਏ ਨੇ ਔਰੰਗਜ਼ੇਬ ਨੂੰ ਦਿਖਾਈਆਂ।
ਇੱਕ ਦਿਨ ਇੱਕ ਮਰਿਆ ਹੋਇਆ ਬੱਕਰਾ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਦੇ ਸਾਹਮਣੇ ਪੇਸ਼ ਕੀਤਾ ਤੇ ਬਾਬਾ ਰਾਮ ਰਾਏ ਨੇ ਮੋਏ ਹੋਏ ਬੱਕਰੇ ਨੂੰ ਜਿਵਾ ਦਿੱਤਾ। ਖੂਨੀ ਮਸਤ ਹਾਥੀ ਭੇਜਿਆ ਗਿਆ, ਜਿਹੜਾ ਸਾਹਮਣੇ ਆਉਣ ਵਾਲੇ ਹਰੇਕ ਨੂੰ ਆਪਣੇ ਪੈਰਾਂ ਥੱਲੇ ਰੌਂਦ ਕੇ ਖਤਮ ਕਰ ਦਿੰਦਾ ਸੀ। ਪਰ ਬਾਬਾ ਰਾਮ ਰਾਏ ਨੇ ਜਦੋਂ ਉਹਦੇ ਕੋਲ ਮਸਤ ਹਾਥੀ ਆਇਆ ਏ ਤਾਂ ਉਹ ਮਸਤ ਹਾਥੀ ਬਿਲਕੁਲ ਸ਼ਾਂਤ ਹੋ ਗਿਆ। ਬਾਬਾ ਰਾਮ ਰਾਏ ਨੇ ਉਸ ਹਾਥੀ ਦੇ ਉੱਤੇ ਸਵਾਰੀ ਚੜ੍ਹੀ। ਇੱਕ ਨਿੰਦਕ ਜਿਹੜਾ ਗੁਰੂ ਘਰ ਦੇ ਵਿਰੁੱਧ ਬੋਲਦਾ ਸੀ, ਬਾਬਾ ਰਾਮ ਰਾਏ ਜੀ ਨੇ ਆਪਣੀ ਕਰਾਮਾਤ ਦੇ ਨਾਲ ਉਸ ਨਿੰਦਕ ਦੀ ਜ਼ੁਬਾਨ ਹੀ ਬੰਦ ਕਰ ਦਿੱਤੀ ਤੇ ਜਦੋਂ ਉਹ ਇਸ਼ਾਰਿਆਂ ਦੇ ਨਾਲ ਮਿੰਨਤਾਂ ਕਰਨ ਲੱਗਾ ਤਾਂ ਉਸ ਦੀ ਜ਼ੁਬਾਨ ਫਿਰ ਦੁਬਾਰਾ ਤੋਂ ਚਾਲੂ ਕਰ ਦਿੱਤੀ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਕਰਾਮਾਤਾਂ ਬਾਬਾ ਰਾਮ ਰਾਏ ਨੇ ਔਰੰਗਜ਼ੇਬ ਨੂੰ ਦਿਖਾਈਆਂ। ਦਿਨ ਦੇ ਵਿੱਚ ਹੀ ਤਾਰੇ ਚੜ੍ਹੇ ਦਿਖਾ ਦਿੱਤੇ ਤੇ ਇਸ ਤੋਂ ਇਲਾਵਾ ਜਿੰਦਰੇ ਵੱਜੇ ਹੋਏ ਸਨ, ਬਾਬਾ ਰਾਮ ਰਾਏ ਜੀ ਨੇ ਆਪਣੇ ਕਰਾਮਾਤ ਦੇ ਨਾਲ ਖੋਲ੍ਹ ਦਿੱਤੇ। ਕਈ ਵਾਰ ਬਾਬਾ ਰਾਮ ਰਾਏ ਜਦੋਂ ਔਰੰਗਜ਼ੇਬ ਦੇ ਕੋਲ ਜਾਂਦਾ, ਔਰੰਗਜ਼ੇਬ ਪਾਲਕੀ ਭੇਜਿਆ ਕਰਦਾ ਸੀ ਬਾਬਾ ਰਾਮ ਰਾਏ ਜੀ ਨੂੰ ਲੈਣ। ਤੇ ਕਈ ਵਾਰ ਬਾਬਾ ਰਾਮ ਰਾਏ ਹੁਣ ਜਿਹੜੇ ਕਹਾਰ ਸਨ ਪਾਲਕੀ ਚੁੱਕਣ ਵਾਲੇ, ਉਹਨਾਂ ਨੂੰ ਕਹਿ ਦਿੰਦਾ, ਤੁਹਾਨੂੰ ਪਾਲਕੀ ਚੁੱਕਣ ਦੀ ਲੋੜ ਨਹੀਂ। ਪਾਲਕੀ ਦੇ ਵਿੱਚ ਬੈਠਦੇ ਤਾਂ ਆਪਣੇ ਆਪ ਹੀ ਪਾਲਕੀ ਚੁੱਕੀ ਜਾਂਦੀ ਤੇ ਚੱਲ ਪੈਂਦੀ। ਔਰੰਗਜ਼ੇਬ ਇਹ ਦੇਖ ਕੇ ਸਾਰਾ ਹੀ ਜਿਹੜਾ ਕੌਤਕ ਸਨ ਦੇਖ ਕੇ ਬਹੁਤ ਹੈਰਾਨ ਹੋ ਰਿਹਾ ਸੀ। ਇੱਕ ਦਿਨ ਔਰੰਗਜ਼ੇਬ ਨੇ ਆਪਣੀ ਚਿੱਟੀ ਦਾੜ੍ਹੀ ਦਿਖਾਈ, ਕਹਿਣ ਲੱਗਾ, ਰਾਮ ਰਾਏ, ਇਸ ਦਾ ਕੋਈ ਹੱਲ ਹੈ ਕਿ ਇਸ ਦਾ ਰੰਗ ਬਦਲ ਜਾਵੇ? ਜੋ ਗੁਰੂ ਪਾਤਸ਼ਾਹ ਜੀ ਨੇ ਇੱਕ ਰੁਮਾਲ ਦਿੱਤਾ ਸੀ ਰਾਮ ਰਾਏ ਜੀ ਨੂੰ, ਉਹਨਾਂ ਨੇ ਉਹ ਆਪਣਾ ਰੁਮਾਲ ਕੱਢਿਆ, ਔਰੰਗਜ਼ੇਬ ਦੇ ਮੂੰਹ ਉੱਤੇ ਫੇਰਿਆ ਤੇ ਔਰੰਗਜ਼ੇਬ ਦੀ ਸਾਰੀ ਦਾੜ੍ਹੀ ਕਾਲੀ ਹੋ ਗਈ। ਇੱਕ ਦਿਨ ਜਮਨਾ ਦਾ ਜਲ ਬਹੁਤ ਜ਼ਿਆਦਾ ਤਾਂਹ ਤੱਕ ਚੜ੍ਹਿਆ ਪਿਆ ਸੀ, ਜਿਸ ਨਾਲ ਬਹੁਤ ਸਾਰੀ ਤਬਾਹੀ ਮਚ ਸਕਦੀ ਸੀ। ਰਾਮ ਰਾਏ ਜੀ ਨੇ ਨਜ਼ਰ ਭਰ ਕੇ ਜਮਨਾ ਵੱਲ ਤੱਕਿਆ ਤੇ ਜਮਨਾ ਦਾ ਜਲ ਜਿਹੜਾ ਸੀ ਉਹ ਗਿੱਟੇ ਗਿੱਟੇ ਰਹਿ ਗਿਆ। ਉਸੇ ਵੇਲੇ ਹੀ ਜਮਨਾ ਜਿਹੜੀ ਸੀ ਉੱਤਰ ਗਈ। ਇੱਕ ਬੜਾ ਵੱਡਾ ਟਿੱਡੀ ਦਲ ਦਿੱਲੀ ਦੇ ਵਿੱਚ ਆਣ ਸ਼ਾਮਲ ਹੋਇਆ। ਟਿੱਡੀ ਦਲ ਪਹੁੰਚ ਗਿਆ ਦਿੱਲੀ ਦੇ ਵਿੱਚ, ਫਸਲਾਂ ਨੂੰ ਲੱਗਾ ਖਰਾਬ ਕਰਨ, ਤਾਂ ਰਾਮ ਰਾਏ ਜੀ ਨੇ ਇਸ਼ਾਰਾ ਕਰਕੇ ਹੀ ਉਹ ਸਾਰਾ ਟਿੱਡੀ ਦਲ ਪਹਾੜਾਂ ਵਾਲੇ ਪਾਸੇ ਨੂੰ ਮੋੜ ਦਿੱਤਾ ਹੈ। ਸੋ ਇਸ ਕਿਸਮ ਦੀਆਂ ਬਹੁਤ ਸਾਰੀਆਂ ਕਰਾਮਾਤਾਂ ਜੋ ਜਾਦੂਗਰ ਵਾਂਗ ਸਨ, ਉਹ ਔਰੰਗਜ਼ੇਬ ਨੂੰ ਦਿਖਾਈਆਂ।
Guru ਸਾਹਿਬ ਜੀ ਨੇ ਜਿਹੜੇ ਮਸੰਦ ਨਾਲ ਭੇਜੇ ਸਨ, ਉਹ ਮਸੰਦਾਂ ਨੇ ਇਹ ਸਾਰੇ ਕੁਛ ਦਾ ਹਾਲ ਚਿੱਠੀਆਂ ਰਾਹੀਂ ਗੁਰੂ ਹਰ ਰਾਏ ਸਾਹਿਬ ਜੀ ਨੂੰ ਭੇਜਣਾ ਸ਼ੁਰੂ ਕਰ ਦਿੱਤਾ ਕਿ ਰਾਮ ਰਾਏ ਹੁਣ ਜਾਦੂਗਰਾਂ ਵਾਂਗ ਕਰਾਮਾਤਾਂ ਦਿਖਾਉਣ ਲੱਗ ਪਿਆ ਹੈ। ਸਾਰੇ ਹਾਲ ਗੁਰੂ ਹਰ ਰਾਏ ਸਾਹਿਬ ਜੀ ਵੱਲ ਪਹੁੰਚ ਰਹੇ ਸਨ। ਇੱਕ ਦਿਨ ਔਰੰਗਜ਼ੇਬ ਕਹਿਣ ਲੱਗਾ ਕਿ ਮੇਰੇ ਮਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਦਾਰਥ ਖਾਣ ਦੀ ਇੱਛਾ ਹੈ। ਤਾਂ ਫਿਰ ਬਾਬਾ ਰਾਮ ਰਾਏ ਨੇ ਉਸੇ ਵੇਲੇ ਕੀ ਕੀਤਾ? ਉਹਨਾਂ ਨੇ ਫਿਰ ਆਪਣੇ ਕਰਾਮਾਤ ਦੇ ਨਾਲ ਕਾਬਲ ਦੇ ਮੇਵੇ, ਮਥੁਰਾ ਦੇ ਪੇੜੇ, ਰੋਹਤਕ ਦੀ ਰਿਉੜੀ ਤੇ ਪਟਨਾ ਤੋਂ ਕਚੋਰੀ ਤੇ ਅੰਮ੍ਰਿਤਸਰ ਸਾਹਿਬ ਤੋਂ ਕੜਾਹ ਜਿਹੜਾ ਸੀ, ਉਹ ਵੀ ਉਹਨਾਂ ਦੇ ਸਾਹਮਣੇ ਪੇਸ਼ ਕਰ ਦਿੱਤਾ। ਔਰੰਗਜ਼ੇਬ ਨੂੰ ਮੱਕੇ ਦੇ ਦਰਸ਼ਨ ਉਹਦੇ ਦਰਬਾਰ ਦੇ ਵਿੱਚ ਹੀ ਕਰਵਾ ਦਿੱਤੇ। ਇਸੇ ਤਰ੍ਹਾਂ ਮਾਲਵੇ ਦੇ ਅੰਬ, ਨਾਗਪੁਰ ਦਾ ਪਾਨ ਜਿਹੜਾ ਸੀ, ਉਹ ਵੀ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕਰ ਦਿੱਤਾ। ਜਦੋਂ ਇਹ ਖਬਰਾਂ ਕੀਰਤਪੁਰ ਸਾਹਿਬ ਪਹੁੰਚ ਰਹੀਆਂ ਸਨ, ਤਾਂ ਗੁਰੂ ਸਾਹਿਬ ਜੀ ਉਸ ਸਮੇਂ ਇਹਦੀ ਇਸ ਕਰਾਮਾਤਾਂ ਦਿਖਾਉਣ ਵਾਲੀ ਜੋ ਉੱਥੇ ਉਹਦੀ ਸਥਿਤੀ ਸੀ, ਉਹਦੇ ਉੱਤੇ ਪਾਤਸ਼ਾਹ ਜੀ ਮਨ ਦੇ ਵਿੱਚ ਬਹੁਤ ਰੋਸ ਕਰ ਰਹੇ ਸਨ ਕਿ ਇਸ ਨੂੰ ਭੇਜਿਆ ਸੀ ਆਪਣਾ ਪੱਖ ਰੱਖਣ ਵਾਸਤੇ, ਪਰ ਇਹ ਤਾਂ ਜਾਦੂਗਰਾਂ ਵਾਂਗ ਕਰਾਮਾਤਾਂ ਦਿਖਾਉਣ ਲੱਗ ਪਿਆ ਹੈ। ਸੋ ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਜਦੋਂ ਕਰਾਮਾਤਾਂ ਬਾਬਾ ਰਾਮ ਰਾਏ ਦਿਖਾ ਰਿਹਾ ਸੀ, ਤਾਂ ਔਰੰਗਜ਼ੇਬ ਇੱਕ ਦਿਨ ਪੁੱਛਣ ਲੱਗਾ, ਕਹਿਣ ਲੱਗਾ, ਮੈਨੂੰ ਪਤਾ ਲੱਗਾ ਏ ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਤੁਕ ਲਿਖੀ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਤਾਂ ਰਾਮ ਰਾਏ ਖੁਸ਼ਾਮਦ ਦੇ ਵਿੱਚ ਆ ਗਿਆ, ਕਿਉਂਕਿ ਰਾਜ ਦੇ ਸੁੱਖ ਮਾਣਦਿਆਂ ਮਾਣਦਿਆਂ ਉਹਦੇ ਅੰਦਰ ਕਿਤੇ ਨਾ ਕਿਤੇ ਡਰ ਪੈਦਾ ਹੋਣਾ ਸ਼ੁਰੂ ਹੋ ਗਿਆ ਸੀ, ਐਸਾ ਨਾ ਹੋਵੇ ਕਿ ਮੈਂ ਇਸ ਦਾ ਜਵਾਬ ਸਹੀ ਨਾ ਦੇਵਾਂ ਤੇ ਔਰੰਗਜ਼ੇਬ ਮੇਰੇ ਤੇ ਕ੍ਰੋਧਿਤ ਹੋ ਜਾਵੇ, ਗੁੱਸਾ ਕਰ ਜਾਵੇ। ਕਿਉਂਕਿ ਰਾਮ ਰਾਏ ਨੇ ਬਹੁਤ ਵੱਡਾ ਸਤਿਕਾਰ ਦੇਣਾ ਸ਼ੁਰੂ ਕਰ ਦਿੱਤਾ ਸੀ, ਆਪਣੇ ਬਰਾਬਰ ਆਸਣ ਲਵਾਉਂਦਾ ਸੀ ਬਾਬਾ ਰਾਮ ਰਾਏ ਦਾ। ਬਹੁਤ ਸਾਰੇ ਲੋਕ ਬਾਬਾ ਰਾਮ ਰਾਏ ਦਾ ਸਤਿਕਾਰ ਕਰਨ ਲੱਗ ਪਏ ਸਨ। ਉਹਨਾਂ ਦੀਆਂ ਕਰਾਮਾਤਾਂ ਦੀਆਂ ਖਬਰਾਂ ਦੂਰ ਦੂਰ ਤੱਕ ਪਹੁੰਚਣ ਲੱਗ ਪਈਆਂ ਸਨ। ਬਹੁਤ ਸਾਰੇ ਲੋਕ ਉਹਨਾਂ ਅੱਗੇ ਝੁਕਣ ਲੱਗ ਪਏ ਸਨ। ਔਰੰਗਜ਼ੇਬ ਨੇ ਪੁੱਛਿਆ, ਮਿੱਟੀ ਮੁਸਲਮਾਨ ਕੀ ਪੇੜਾ ਪਈ ਘੁਮਿਆਰ? ਤਾਂ ਔਰੰਗਜ਼ੇਬ ਨੇ ਜਦੋਂ ਇਹ ਪੁੱਛਿਆ, ਬਾਬਾ ਰਾਮ ਰਾਏ ਜੀ ਕਹਿਣ ਲੱਗੇ, ਨਹੀਂ ਬਾਦਸ਼ਾਹ, ਇਹ ਲਿਖਣ ਲੱਗਿਆਂ ਲਿਖਾਰੀ ਕੋਲੋਂ ਗਲਤੀ ਹੋ ਗਈ। ਅਸਲ ਦੇ ਵਿੱਚ ਇਹ ਤੁਕ ਸੀ, ਮਿੱਟੀ ਬੇਈਮਾਨ ਕੀ ਪੇੜਾ ਪਈ ਘੁਮਿਆਰ।
ਤਾਂ ਇਹ ਗੱਲ ਕਹੀ ਤਾਂ ਮੁਸਲਮਾਨ ਵੀ, ਤਾਂ ਔਰੰਗਜ਼ੇਬ ਖੁਸ਼ ਹੋ ਗਿਆ, ਕਿਉਂਕਿ ਰਾਜਾ ਸੀ, ਸਮਝਦਾਰ ਸੀ, ਦੂਰ ਅੰਦੇਸ਼ੀ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਕਿ ਹੁਣ ਰਾਮ ਰਾਏ ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਉੱਤਰਾਅਧਿਕਾਰੀ ਬਣਨਾ ਹੈ, ਗੁਰੂ ਬਣਨਾ ਹੈ, ਉਹ ਹੁਣ ਮੇਰੇ ਰਾਜ ਦੇ ਤਾਬੇ ਵਿੱਚ, ਰਾਜ ਦੇ ਅਧੀਨ ਚੱਲਣ ਲਈ ਤਿਆਰ ਹੋ ਗਿਆ ਹੈ। ਕਿਉਂਕਿ ਜਦੋਂ ਡਰ ਪੈਦਾ ਹੋ ਜਾਵੇ ਤੇ ਰਾਜ ਦੀਆਂ ਜਦੋਂ ਸਹੂਲਤਾਂ ਮਾਣਨ ਦਾ ਅੰਦਰ ਲਾਲਚ ਪੈਦਾ ਹੋ ਜਾਵੇ, ਤਾਂ ਫਿਰ ਕਿਤੇ ਨਾ ਕਿਤੇ ਜੋ ਅਸਲੀਅਤ ਹੈ ਉਸ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਰਾਮ ਰਾਏ ਦੇ ਅੰਦਰ ਲਾਲਚ ਪੈਦਾ ਹੋ ਗਿਆ ਸੀ ਰਾਜ ਦੀਆਂ ਸਹੂਲਤਾਂ ਮਾਣਨ ਦਾ। ਸੋ ਗੁਰੂ ਹਰ ਰਾਏ ਸਾਹਿਬ ਤੱਕ ਇਹ ਖਬਰ ਪਹੁੰਚੀ ਹੈ ਕਿ ਪੁੱਤਰ ਰਾਮ ਰਾਏ ਨੇ Gurbani ਦੀ ਤੁਕ ਦੇ ਵਿੱਚ ਫੇਰ ਬਦਲ ਕਰ ਦਿੱਤਾ ਹੈ। ਗੁਰੂ ਪਾਤਸ਼ਾਹ ਜੀ ਨੇ ਸੁਨੇਹਾ ਭੇਜਿਆ ਕਿ ਰਾਮ ਰਾਏ ਨੂੰ ਕਹੋ ਹੁਣ ਮੇਰੇ ਮੱਥੇ ਨਾ ਲੱਗੇ, ਜਿੱਧਰ ਨੂੰ ਮੂੰਹ ਆਉਂਦਾ ਏ ਉਧਰ ਨੂੰ ਚਲਿਆ ਜਾਵੇ, ਕਿਉਂਕਿ ਤੁਸੀਂ ਬਹੁਤ ਵੱਡਾ ਗੁਨਾਹ ਕਰ ਦਿੱਤਾ ਹੈ ਗੁਰੂ ਨਾਨਕ ਦੀ ਬਾਣੀ ਨੂੰ ਬਦਲਾਉਣ ਦਾ। ਸੋ ਜੋ ਗੁਰੂ ਪਾਤਸ਼ਾਹ ਜੀ ਨੇ ਉਸ ਸਮੇਂ ਹੁਕਮ ਕੀਤਾ, ਸੂਰਜ ਪ੍ਰਕਾਸ਼ ਦਾ ਲਿਖਾਰੀ ਲਿਖਦਾ ਏ, ਗੁਰਤਾ ਅਚਿਤ ਨਹੀਂ ਰਾਖਿਓ ਮਾਨ, ਸ਼ਬਦ ਵਿਪਰੀਜੈ ਕੀਨ ਬਖਾਨ, ਪਹਿਲੇ ਪਾਤਸ਼ਾਹ ਕੇ ਬਾਕ, ਫੇਰ ਸਕੇ ਕੋ ਇਨਕੋ ਮਤ ਰਾਖ। ਨਾਲ ਹੀ ਉਹਨਾਂ ਨੇ ਕਿਹਾ ਕਿ ਰਾਮ ਰਾਏ ਨੇ ਖੁਸ਼ਾਮਦ ਦੇ ਵਿੱਚ ਆ ਕੇ ਇਹ ਸਭ ਕੀਤਾ ਹੈ ਤਾਂ ਕਿ ਰਾਜ ਦੀਆਂ ਸਹੂਲਤਾਂ ਤੇ ਬਹੁਤ ਸਾਰਾ ਧਨ ਪਦਾਰਥ ਪ੍ਰਾਪਤ ਹੋ ਜਾਵੇ। ਇਹ ਬਹੁਤ ਹੀ ਮਾੜੀ ਗੱਲ ਹੈ, ਗਲਤ ਗੱਲ ਹੈ। ਤੇ ਨਾਲ ਹੀ ਉਹਨਾਂ ਨੇ ਫਰਮਾਇਆ, ਕਰਨ ਤੁਰਕੜੇ ਕੀ ਖੁਸ਼ਾਮਦ, ਜਾਣ ਦਰਬ ਕੀ ਤਿਸ ਤੇ ਆਮਦ, ਅਰਥ ਵਿਪਰੀਜੈ ਕੀਨ ਸੁਨਾਵਣ, ਹਮਕੋ ਭਈ ਨਾ ਇਹ ਹੈ ਮਨ ਭਾਵਣ। ਫਿਰ ਹੁਕਮ ਕੀਤਾ ਕਿ ਜਿੱਧਰ ਨੂੰ ਮੂੰਹ ਆਇਆ ਹੈ ਉਧਰ ਨੂੰ ਹੀ ਚਲਿਆ ਜਾਵੇ, ਕਿਉਂਕਿ ਗੁਰੂ ਹਰ ਰਾਏ ਸਾਹਿਬ ਜੀ ਆਪ ਵੀ Gurbani ਦਾ ਅਦਬ ਸਤਿਕਾਰ ਕਰਦੇ ਸਨ, ਜਿਨ੍ਹਾਂ ਦਾ ਉਸ ਸਮੇਂ ਹੁਕਮ ਹੈ ਸਿੱਖਾਂ ਨੂੰ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ Sikh ਨਹੀਂ ਹਮਾਰਾ। ਤਾਂ ਰਾਮ ਰਾਏ ਨੇ ਫਿਰ ਔਰੰਗਜ਼ੇਬ ਦੇ ਕੋਲ ਪੇਸ਼ ਹੋਇਆ ਏ, ਕਹਿਣ ਲੱਗਾ ਕਿ ਮੈਨੂੰ ਗੁਰੂ ਘਰ ਦੇ ਵਿੱਚੋਂ ਦੁਤਕਾਰ ਦਿੱਤਾ ਗਿਆ ਏ, ਮੇਰੀ ਕੁਛ ਮਦਦ ਕੀਤੀ ਜਾਵੇ। ਤਾਂ ਉਸ ਸਮੇਂ ਕਿਹਾ ਜਾਂਦਾ ਏ ਕਿ ਰਾਮ ਰਾਏ ਨੂੰ ਔਰੰਗਜ਼ੇਬ ਨੇ ਕੁਝ ਜ਼ਮੀਨ, ਕੁਝ ਜਾਇਦਾਦ ਦੂਣ ਦੇ ਇਲਾਕੇ ਵਿੱਚ ਦੇ ਦਿੱਤੀ, ਜਿਸ ਨੂੰ ਅੱਜ ਦੇਹਰਾਦੂਨ ਕਿਹਾ ਜਾਂਦਾ ਏ। ਇੰਜ ਬਾਬਾ ਰਾਮ ਰਾਏ ਨੂੰ ਜਦੋਂ ਪੱਖ ਰੱਖਣ ਵਾਸਤੇ ਭੇਜਿਆ ਗਿਆ ਔਰੰਗਜ਼ੇਬ ਦੇ ਦਰਬਾਰ, ਖੁਸ਼ਾਮਦ ਵਿੱਚ ਆ ਕੇ, ਲਾਲਚ ਵਿੱਚ ਆ ਕੇ ਉਸ ਨੇ ਜਦੋਂ Gurbani ਦੀ ਤੁਕ ਉਸ ਸਮੇਂ ਬਦਲੀ, ਤਾਂ ਰਾਮ ਰਾਏ ਨੂੰ ਫਿਰ ਉਸ ਸਮੇਂ ਸਮਝ ਲਓ ਕਿ ਗੁਰੂ ਪੰਥ ਵਿੱਚੋਂ ਛੇਕ ਦਿੱਤਾ ਗਿਆ। ਇਹ ਅਧਿਆਇ ਸੀ Sikh Chapter ਤੇ ਅੱਜ ਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸਮੁੱਚੀ ਜੀਵਨ ਗਾਥਾ ਨੂੰ ਸਮਝਣ ਵਾਸਤੇ ਇਹ ਨਾਲ ਦੇ ਨਾਲ ਹੀ ਸਭ ਜ਼ਰੂਰੀ ਹੈ, ਕਿਉਂਕਿ ਗੁਰੂ ਹਰ ਰਾਏ ਸਾਹਿਬ ਜੀ ਦਾ ਇਸ ਘਟਨਾ ਤੋਂ ਛੇਤੀ ਬਾਅਦ ਪਿੱਛੋਂ ਫਿਰ ਜੋਤੀ ਜੋਤ ਸਮਾ ਜਾਂਦੇ ਨੇ। ਉਹਨਾਂ ਤੋਂ ਬਾਅਦ ਫਿਰ ਰਾਮ ਰਾਏ ਦੇ ਛੋਟੇ ਭਰਾ, ਭਾਵ ਕਿ ਗੁਰੂ ਹਰ ਰਾਏ ਸਾਹਿਬ ਜੀ ਦੇ ਛੋਟੇ ਪੁੱਤਰ ਬਹੁਤ ਹੀ ਛੋਟੀ ਉਮਰ ਦੇ ਵਿੱਚ ਗੁਰਗੱਦੀ ਦੇ ਉੱਤੇ ਬੈਠਦੇ ਨੇ। ਸੋ ਅਗਲੇ ਅਧਿਆਏ ਦੇ ਵਿੱਚ ਅਸੀਂ ਗੁਰੂ ਹਰ ਰਾਏ ਜੀ ਜੋਤੀ ਜੋਤ ਕਦੋਂ ਤੇ ਕਿਵੇਂ ਸਮਾਏ, ਗੁਰੂ ਹਰਕ੍ਰਿਸ਼ਨ ਜੀ ਕਿੰਨੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ, ਉਹਨਾਂ ਕੀ ਕੀ ਚੋਜ ਦਿਖਾਏ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਆਖਰ ਦੇ ਵਿੱਚ ਫਿਰ ਜ਼ਰੂਰੀ ਬੇਨਤੀ, ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨਾ, ਜ਼ਰੂਰਤ ਸਮਝੋ ਤਾਂ ਕਮੈਂਟ ਕਰਨਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਵਸ ਹੈ, ਤਾਂ ਕਿ ਉਹਨਾਂ ਦਾ Itihas ਸਾਡੇ ਆਉਣ ਵਾਲੇ ਬੱਚਿਆਂ ਤੱਕ, ਨਵੀਂ ਜਨਰੇਸ਼ਨ ਤੱਕ ਪਹੁੰਚੇ। ਇਸ ਵਾਸਤੇ ਦਾਸ ਵੱਲੋਂ ਇਹ ਨਿਮਾਣਾ ਜਿਹਾ ਉਪਰਾਲਾ ਹੈ ਜੀ। ਅਗਲਾ ਅਧਿਆਇ ਲੈ ਕੇ 2 ਦਿਨ ਬਾਅਦ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।